ਆ ਲੈ ਲਈ ਨਾਲ। ਇੱਕ ਦੋ ਹੋਰ ਕਰ ਲੈ।
ਇੱਕ ਸਟੇਟ ਫੋਟੋ ਵਿੱਚ ਜਿੰਨੇ ਵਾਰ ਮੀਡੀਆ ਪਰ ਤਿੰਨ ਚਾਰ।
ਜਿਹੜੀ ਅੱਜ ਦੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਸਾਡਾ ਤੀਹ ਤਰੀਕ ਨੂੰ ਇੱਕ ਵਾਕਿਆ ਹੋਇਆ ਸੀਗਾ। ਆਪਣੀ ਦ- ਸੁਰਜਾ ਇੰਟਰਪ੍ਰਾਈਜ਼ਸ ਕਰਕੇ ਹੈਗੀ ਆ, ਨੇੜੇ ਸਤਸੰਗ ਘਰ ਹੈਗਾ ਟਿੱਬਾ ਰੋਡ ਲੁਧਿਆਣੇ ਲਾਗੇ। ਇਹਦੇ ਵਿੱਚ ਬੇਸਿਕਲੀ ਹੋਇਆ ਕੀ ਸੀ ਕਿ ਰਾਤ ਨੂੰ ਜਿਹੜੀ ਸੀਗੀ ਚੋਰੀ ਕੀਤੀ ਗਈ ਸੀਗੀ ਚਾਰ ਬੰਦਿਆਂ ਦੁਆਰਾ, ਚਾਰ ਬੰਦਿਆਂ ਵੱਲੋਂ, ਔਰ ਉਹਨਾਂ ਦਾ ਨਾਮ ਜਿਹੜਾ ਸੀਗਾ ਇਹ ਸਾਨੂੰ ਪਤਾ ਲੱਗ ਗਿਆ ਸੀਗਾ। ਜਦੋਂ ਅਸੀਂ ਮੌਕੇ ਤੇ ਵਿਜ਼ਿਟ ਕੀਤਾ, ਸਾਨੂੰ ਪਤਾ ਲੱਗ ਗਿਆ ਕਿ ਫੋਰਸਫੁਲੀ ਐਂਟਰੀ ਕਰਕੇ ਜਿਹੜੀ ਹੈਗੀ ਹੈ ਚੋਰੀ ਕੀਤੀ ਗਈ ਹੈ। ਔਰ ਉਸ ਜਿਹੜਾ ਸੀਗਾ ਫੈਕਟਰੀ ਦੇ ਵਿੱਚੋਂ ਜਿਹੜਾ ਸੀਗਾ ਇਹਨਾਂ ਨੇ ਪੈਂਤੀ ਲੱਖ ਰੁਪਏ ਦੇ ਕਰੀਬ ਕਰੀਬ ਜਿਹੜਾ ਸੀਗਾ ਆਪਣਾ ਅਹ, ਪੈਸੇ ਜਿਹੜੇ ਸੀਗੇ ਚੋਰੀ ਕੀਤੇ ਸੀਗੇ। ਸੋ ਇਹ ਜਿਹੜੇ ਪੈਂਤੀ ਲੱਖ ਦੇ ਪੈਂਤੀ ਲੱਖ ਰੁਪਏ ਜਿਹੜੇ ਹੈਗੇ ਆ, ਅਸੀਂ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਰਿਕਵਰ ਕਰਕੇ ਦੋ ਦੋਸ਼ੀ ਜਿਹੜੇ ਆ ਚਾਰਾਂ ਦੇ ਵਿੱਚੋਂ ਗ੍ਰਿਫਤਾਰ ਕਰ ਲਏ ਆ। ਔਰ ਇਮੀਡੀਏਟਲੀ ਜਦੋਂ ਇਸ ਕੇਸ ਦੇ ਬਾਰੇ ਪਤਾ ਲੱਗਾ ਤਾਂ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਕੁਲਦੀਪ ਸਿੰਘ ਚਾਹਲ ਔਰ ਜਸਕੀਰਤ ਸਿੰਘ ਤੇਜਾ, ਉਹਨਾਂ ਨੇ ਵਧੀਆ ਟੀਮ ਬਣਾ ਕੇ ਜਿਹੜੀ ਸੀਆਈਏ ਦੀ ਔਰ ਐਸਐਚਓ ਟਿੱਬੇ ਦੀ ਏਸੀਪੀ ਜਿਹੜੇ ਈਸਟ ਹੈਗੇ ਨੇ ਰੂਪਦੀਪ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਸੀਗੀ ਬਣਾਈ, ਔਰ ਇਹਨੇ ਜਿਹੜੀ ਆ ਟਵੰਟੀ ਫੋਰਟੀ ਏਟ ਆਵਰਸ ਦੇ ਵਿੱਚ ਜਿਹੜਾ ਹੈਗਾ ਇਹ ਕੇਸ ਜਿਹੜਾ ਹੈਗਾ ਟਰੇਸ ਕਰਕੇ ਜਿਹੜਾ ਹੈਗਾ ਹੰਡਰਡ ਪਰਸੈਂਟ ਰਿਕਵਰੀ ਜਿਹੜੀ ਹੈਗੀ ਆ ਉਹ ਅਸੀਂ ਬਰਾਮਦ ਕਰ ਲਈ ਹੈਗੀ ਆ। ਔਰ ਇਹਦੇ ਵਿੱਚ ਜਿਹੜੇ ਹੈਗੇ ਆ ਦੋ ਦੋਸ਼ੀ ਸੁਮਿਤ ਤੇ ਸਤਿਅਮ ਰਾਜਪੂਤ ਜਿਹੜੇ ਸੀਗੇ, ਉਹ ਜਿਹੜੇ ਦੋਨੇ ਦੋਸ਼ੀ ਜਿਹੜੇ ਹੈਗੇ ਨੇ ਉਹ ਅਸੀਂ ਗ੍ਰਿਫਤਾਰ ਕੀਤੇ ਹੈਗੇ ਨੇ ਸੰਧੂ ਕਲੋਨੀ ਕੂੜਾ ਜਿਹੜਾ ਡੰਪ ਹੈਗਾ ਉਹਦੇ ਲਾਗੋਂ ਹੈਗਾ। ਔਰ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਵਿਵੇਕ ਤੇ ਵਿਪਨ ਜਿਹੜੇ ਹੈਗੇ ਨੇ ਉਹ ਹਜੇ ਗ੍ਰਿਫਤਾਰ ਕਰਨੇ ਬਾਕੀ ਨੇ।
ਸਰ, ਇਹਨਾਂ ਇਸ ਅਹ, ਲੁੱਟ ਵਾਰਦਾਤ ਦਾ ਜਿਹੜਾ ਮਾਸਟਰਮਾਈਂਡ ਕੋਈ ਇਹਨਾਂ ਦੇ ਕਿਹੜਾ ਸੀਗਾ?
ਇਹਨਾਂ ਦੇ ਵਿੱਚ ਜਿਹੜਾ ਮਾਸਟਰਮਾਈਂਡ, ਇਹ ਦੋਨੇ ਜਿਹੜੇ ਫੜੇ ਗਏ ਨੇ ਸੁਮਿਤ ਔਰ ਜਿਹੜੇ ਰਾਜਪੂਤ ਹੈਗੇ ਨੇ, ਇਹ ਦੋਨੇ ਹੀ ਸੀਗੇ। ਇਹਨਾਂ ਦੇ ਵਿੱਚੋਂ ਇੱਕ ਜਿਹੜਾ ਸੀਗਾ ਕੇਅਰ ਟੇਕਰ ਜਿਹੜਾ ਸੀਗਾ ਉਹ ਸੁਮਿਤ ਜਿਹੜਾ ਕੁਮਾਰ ਕਰਕੇ ਸੀਗਾ, ਉਹ ਫੈਕਟਰੀ ਦੇ ਵਿੱਚ ਹੀ ਸੀਗੇ। ਇਹਨਾਂ ਨੇ ਪਹਿਲਾਂ ਇਹਨਾਂ ਨੂੰ ਪਤਾ ਸੀਗਾ ਕਿ ਫੈਕਟਰੀ ਦੇ ਵਿੱਚ ਇਸ ਟਾਈਮ ਇੰਨੇ ਕੁ ਪੈਸੇ ਹੁੰਦੇ ਨੇ, ਸੋ ਇਹਨਾਂ ਨੂੰ ਆਈਡੀਆ ਸੀਗਾ ਇਸ ਚੀਜ਼ ਦਾ ਕਿ ਉਹਨਾਂ ਦੀ ਰਿਕਵਰੀ ਹੋਈ ਹੋਈ ਹੈ, ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਮੈਂ ਜ਼ਿਆਦਾ ਨਹੀਂ ਡਿਟੇਲ ਸ਼ੇਅਰ ਕਰਾਂਗਾ ਕਿਉਂਕਿ ਉਹਨਾਂ ਦੀ ਸਿਕਿਉਰਿਟੀ ਲੀਕ ਹੋਏਗੀ, ਬਟ ਉਹਨਾਂ ਨੂੰ ਆਈਡੀਆ ਸੀਗਾ ਕਿ ਇਸ ਦਿਨ ਇਹਨਾਂ ਦਾ ਜਿਹੜਾ ਹੈਗਾ ਕੈਸ਼ ਕਾਫੀ ਹੁੰਦਾ ਔਰ ਇਹ ਜਿਹੜਾ ਆਪਣਾ ਕੈਸ਼ ਜਿਹੜਾ ਪਿੱਛੇ
ਇਹਨਾਂ ਦਾ ਕੋਈ ਕ੍ਰਿਮੀਨਲ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਕੋਈ ਸਾਹਮਣੇ ਆਇਆ ਜੀ?
ਨਹੀਂ, ਇਹਨਾਂ ਦੀ ਹਜੇ ਤੱਕ ਫਿਲਹਾਲ ਦੀ ਜਿਹੜੀ ਹੈਗੀ ਹੈ, ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲਹਾਲ ਹਜੇ ਇਹਨਾਂ ਦਾ ਵਿੱਚ ਕੋਈ ਵੀ ਜਿਹੜਾ ਬੈਕਗ੍ਰਾਉਂਡ ਜਿਹੜੀ ਹੈਗੀ ਕ੍ਰਿਮੀਨਲ ਦੀ ਜਿਹੜੀ ਹੈ ਨਜ਼ਰ ਨਹੀਂ।
ਲੇਕਿਨ ਸਰ, ਇਹ ਜਿਹੜੇ ਦੋ ਦੋ ਅ, ਦੋ ਫੜੇ ਨੇ ਤੁਸੀਂ, ਜਿਹੜੇ ਦੋ ਹੈਗੇ ਨੇ, ਉਹ ਕਿੱਦਾਂ ਤਾਲਮੇਲ ਕਿੱਦਾਂ ਦਾ ਹੋਇਆ ਇਹਨਾਂ ਦਾ? ਪਹਿਲੇ ਤੋਂ ਵਾਕਫ ਸੀਗੇ ਚਾਰੋਂ ਦੇ ਚਾਰੋਂ?
ਇਹ ਚਾਰੋਂ ਦੇ ਚਾਰੇ ਪਹਿਲਾਂ ਦੇ ਵਾਕਫ ਸੀਗੇ। ਇਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਆਲਰੇਡੀ ਇੱਥੇ ਇੰਪਲੋਇਡ ਹੈ, ਕੰਮ ਕਰਦਾ ਸੀਗਾ, ਔਰ ਉਸ ਨੂੰ ਇਨਫੋਰਮੇਸ਼ਨ ਸੀਗੀ ਵੀ ਇਹਨਾਂ ਦੀ ਜਿਹੜੀ ਰਿਕਵਰੀ ਹੈ ਸ਼ਾਮ ਨੂੰ ਇੰਨੀ ਕੁ ਜਿਹੜਾ ਹੈਗਾ, ਜਿੱਦਾਂ ਵੀਕਲੀ ਜਿਹੜੀ ਇਕੱਠੀ ਹੋ ਕੇ ਇੰਨੀ ਕੁ ਹੁੰਦੀ ਹੈ, ਸੋ ਉਸ
ਜੀ।
ਇਹ ਕੰਮ ਕਿਹੜਾ ਕਰਦਾ ਸੀ ਸਰ ਇੱਥੇ?
ਹਿਸਾਬ ਨਾਲ ਹੀ ਇਹਨਾਂ ਦੇ ਸੁਮਿਤ ਕਰਦਾ ਸੀਗਾ ਜੀ, ਸੁਮਿਤ ਤੇ ਸਤਿਅਮ ਰਾਜ।
ਸੁਮਿਤ ਕਰਦਾ ਸੀ। ਔਰ ਕਿੰਨੇ ਟਾਈਮ ਤੋਂ ਕਰ ਰਿਹਾ ਸੀ?
ਇਹ ਕਾਫੀ ਟਾਈਮ ਤੋਂ ਕਰ ਰਿਹਾ ਸੀਗਾ ਜੀ ਇਹਨੂੰ, ਚਾਰ ਪੰਜ ਸਾਲ ਤੋਂ ਕਰ ਰਿਹਾ। ਇਹ ਜਿਹੜੇ ਫੋਇਲ ਪੇਪਰ ਹੁੰਦੇ ਆ ਨਾ ਜੀ ਆਪਣੇ, ਉਹਨਾਂ ਦੀ ਸੀਗੀ। ਇਹ ਬੇਸਿਕਲੀ ਉਹਨਾਂ ਦਾ ਜਿਹੜਾ ਸੀਗਾ ਗੋਦਾਮ ਸੀਗਾ, ਜਿਹਨੂੰ ਗੋਡਾਊਨ ਕਹਿੰਦੇ ਆਪਾਂ, ਉਸੇ ਫੋਇਲ ਪੇਪਰ ਦਾ ਗੋਡਾਊਨ ਸੀਗਾ ਉਹਦੇ ਵਿੱਚ।
ਇਹ ਸਾਰੇ ਇਹ ਇਹ ਜੋ ਇਹਨਾਂ ਨੇ ਮਨੀ ਦਿੱਤੀ ਸੀ, ਇਹ ਜਾ ਕਿੱਥੇ ਰਹੇ ਸੀ, ਕਿੱਥੋਂ ਦੀ ਇਹ ਅਰੈਸਟ ਕੀਤੇ ਗਏ ਨੇ, ਕਿੱਦਾਂ ਪਤਾ ਲੱਗ ਪਾਇਆ, ਕਿੱਥੇ ਯੂਜ਼ ਕੀਤੀ, ਕੁਝ ਪੈਸਾ ਯੂਜ਼ ਕੀਤਾ ਪੈਂਤੀ ਲੱਖ ਦੇ ਵਿੱਚੋਂ?
ਜਿਹੜਾ ਮੈਂ ਤੁਹਾਨੂੰ ਉਹੀ ਬੇਨਤੀ ਕਰ ਰਿਹਾ ਕਿ ਇਹਦੇ ਵਿੱਚ ਜਦੋਂ ਪਤਾ ਲੱਗਾ ਕਿ ਇੰਨੀ ਵੱਡੀ ਚੋਰੀ ਹੋਈ ਹੈ, ਇਮੀਡੀਏਟਲੀ ਸਾਡੇ ਸੀ ਪੀ ਸਾਹਿਬ ਨੇ, ਜੁਆਇੰਟ ਸੀ ਪੀ ਸਾਹਿਬ ਨੇ ਜਿਹੜੀ ਹੈਗੀ ਆ ਇਮੀਡੀਏਟਲੀ ਟੀਮ ਬਣਾ ਦਿੱਤੀ ਕਿ ਇਹਨੂੰ ਇਨਵੈਸਟੀਗੇਟ ਕਰਨੇ ਆ। ਸੋ ਇਹਦੇ ਵਿੱਚ ਕਾਫੀ ਟੈਕਨੀਕਲ ਅਸਿਸਟੈਂਸ ਲਈ ਜਿਹੜੀ ਅਸੀਂ ਹੈਗੀ ਆ ਸੀ ਸੀ ਟੀ ਵੀ ਦਾ ਕਾਲ ਡਿਟੇਲਸ ਦੀ ਜਿਹੜੀ ਹੈਗੀ ਆ ਇਹਨਾਂ ਦੀ ਜਿਹੜੀ ਹੈਗੀ ਆ ਉਹ ਸਟੱਡੀ ਕਰਕੇ ਫਿਰ ਇਹਨਾਂ ਨੂੰ ਜਿਹੜਾ ਫੋਰਟੀ ਏਟ ਆਵਰ ਦੇ ਵਿੱਚ ਵੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਇਹਨੂੰ ਨੈਟ ਕਰਕੇ ਇਹਨਾਂ ਜਿਹੜੀ ਕੋਲ
ਲੇਕਿਨ ਸਰ, ਅੜਤਾਲੀ ਘੰਟੇ 'ਚ ਉਹਨਾਂ ਨੂੰ ਫੜ ਤਾਂ ਲਿੱਤਾ ਗਿਆ, ਲੇਕਿਨ ਕੁਝ ਮਨੀ ਇਹਨਾਂ ਨੇ ਯੂਜ਼ ਕੀਤੀ ਕਿੱਥੇ, ਮਤਲਬ ਇਸਤੇਮਾਲ ਕੀਤੀ, ਕਿਉਂਕਿ ਰਕਮ ਬਹੁਤ ਵੱਡੀ ਸੀਗੀ ਕਿ ਰਕਮ ਪੈਂਤੀ ਲੱਖ ਦੀ, ਪੈਂਤੀ ਲੱਖ
ਇਸ ਤੋਂ ਪਹਿਲਾਂ ਕਿ ਇਹ ਕਰ ਪਾਉਂਦੇ, ਇਹਨਾਂ ਦੀ ਹਜੇ ਮਨਸ਼ਾ ਸੀਗੀ ਕਰਨ ਦੀ ਹੈਗੀ ਆ, ਤੇ ਉਹ ਨਹੀਂ ਅਸੀਂ ਰਿਕਵਰ ਕਰ
ਜੀ। ਕਿਹੜਾ ਵਹੀਕਲ ਇਸਤੇਮਾਲ ਕੀਤਾ ਸੀਗਾ ਸਰ ਇਹਨਾਂ ਨੇ, ਕਿਹੜੀ?
ਇਹਨਾਂ ਨੇ ਇੱਥੋਂ ਜਾਣ ਦੇ ਲੱਗਿਆ ਗ- ਇੱਕ ਗੱਡੀ ਸੀਗੀ, ਉਹ ਅਹ, ਕੀਤੀ ਸੀਗੀ ਔਰ ਰਸਤੇ ਵਿੱਚ ਉਹ ਚੇਂਜ ਕਰ
ਜੀ, ਅ, ਮਤਲਬ ਕਿ ਤੁਹਾਨੂੰ ਸੰਧੂ ਕਲੋਨੀ ਤੋਂ ਇਹ ਅਰੈਸਟ ਕੀਤੇ ਤੁਸੀਂ, ਜਿੱਦਾਂ ਦਾ ਤੁਸੀਂ ਦੱਸਿਆ, ਫਿਰ ਉਹ ਗੱਡੀ ਕਿੱਥੇ ਲਗਾ ਕੇ ਫਿਰ ਦੂਜੀ ਗੱਡੀ ਚੇਂਜ ਕੀਤੀ?
ਲਈ। ਜੀ ਜੀ। ਉਹ ਜਿਹੜੀ ਹੈਗੀ ਆ ਪਾਰਟ ਆਫ ਇਨਵੈਸਟੀਗੇਸ਼ਨ, ਸਾਰੇ ਰਿਮਾਂਡ ਲੈ ਲਿਆ। ਅੱਜ ਹੀ ਇਹਨਾਂ ਦਾ ਰਿਮਾਂਡ ਲਿਆ ਆ। ਇਹ ਰਿਮਾਂਡ ਲੈ ਕੇ ਸਾਰੀਆਂ ਜਿਹੜੀਆਂ ਹੈਗੀਆਂ ਲਿੰਕਿੰਗ ਐਵੀਡੈਂਸਸ ਹੁੰਦੇ ਨੇ, ਇਹ ਸਾਰੇ ਜੋੜ ਕੇ
ਜੀ। ਕਿੰਨੇ ਦਿਨ ਦਾ ਰਿਮਾਂਡ ਲਿੱਤਾ ਗਿਆ?
ਹੁਣ ਦੋ ਦਿਨ ਦਾ।
ਦੋ ਦਿਨ।
ਇਹਨਾਂ ਦੀ ਕਿੰਨੀ ਕੇਸ ਹੈਗੀ ਹੈ?
ਇਹਨਾਂ ਦੀ ਜੀ ਉਮਰ ਤਕਰੀਬਨ ਜਿਹੜੀ ਤੁਸੀਂ ਕਿਹਾ ਸੀ ਪੈਂਤੀ ਕੁ ਸਾਲ ਦੀ।
ਸਰ, ਇੱਥੋਂ ਦੇ ਰਹਿਣ ਵਾਲੇ, ਲੁਧਿਆਣੇ ਤੋਂ ਬਾਹਰ ਦੇ ਵੀ?
ਇਹ ਯੂਪੀ ਦੇ ਰਹਿਣ ਵਾਲੇ ਹੈਗੇ ਨੇ ਜੀ, ਯੂਪੀ।
ਤੇ ਸੁ- ਸੁਮਿਤ ਤੋਂ ਇਲਾਵਾ ਵੀ ਹੋਰ ਵੀ ਕੋਈ ਫੈਕਟਰੀ ਦਾ ਬੰਦਾ ਇਹਨਾਂ ਨਾਲ ਇਨਵੋਲਵ ਸੀਗਾ ਜਾਣਕਾਰੀ ਦੇਣ ਦੇ ਵਿੱਚ ਜਾਂ ਇਕੱਲਾ ਸੁਮਿਤ ਕੋਲ ਹੀ ਸਾਰਾ ਕੁਛ?
ਦੇਖੋ, ਫਿਲਹਾਲ ਤੇ ਇਹ ਚਾਰਾਂ ਦਾ ਰੋਲ ਹੀ ਸਾਹਮਣੇ ਆਇਆ। ਹੁਣ ਜਿਸ ਤਰ੍ਹਾਂ ਤੁਹਾਨੂੰ ਦੱਸ ਰਿਹਾ ਵੀ ਰਿਮਾਂਡ ਲੈ ਕੇ ਬਰੀਕੀ ਨਾਲ ਪੁੱਛਗਿੱਛ ਕਰਾਂਗੇ, ਫਿਰ ਜੋ ਉਸ ਤਰ੍ਹਾਂ ਦੀ ਕਾਰਵਾਈ ਹੋਏਗੀ ਉਸ ਤਰੀਕੇ ਹੋਏਗੀ।
ਸਰ, ਨਸ਼ਾ ਨੁਸ਼ਾ ਵੀ ਕਰਦੇ, ਨਸ਼ੇ ਦੇ ਵੀ ਆਦੀ ਨੇ?
ਸਰ, ਇਹ ਨਸ਼ੇ ਦੇ ਆਦੀ ਸੀ?
ਨਹੀਂ, ਨਸ਼ੇ ਵਾਲੀ ਨਹੀਂ ਹੈਗੀ ਆ। ਇਹ ਬੇਸਿਕਲੀ ਤੁਹਾਨੂੰ ਇਹੀ ਕਹਿ ਸਕਦੇ ਕਿ ਇਹਨਾਂ ਨੂੰ ਆਈਡੀਆ ਸੀ, ਸੋ ਮਨ ਦੇ ਵਿੱਚ ਲਾਲਚ ਆ ਗਿਆ ਕਿ ਅਸੀਂ ਇਹ ਵੱਡਾ ਹੱਥ ਮਾਰ ਕੇ ਤੇ ਅਸੀਂ ਚਲੇ ਜਾਈਏ, ਸੋ ਇਸ ਕਰਕੇ ਇਹਨਾਂ ਚੀਜ਼ਾਂ
ਲੇਕਿਨ ਸਰ, ਜਦੋਂ ਇਹ ਦਾਖਲ ਹੋਏ ਫੈਕਟਰੀ ਦੇ ਵਿੱਚ, ਇੱਕ ਤਾਂ ਤੁਸੀਂ ਕਹਿ ਰਹੇ EMPLOYEE ਸੀਗਾ, ਤੇ ਤਿੰਨ ਦਾਖਲ ਜਦੋਂ ਹੁੰਦੇ ਨੇ, ਕੀ ਕਹਿ ਕੇ ਦਾਖਲ ਹੁੰਦੇ ਨੇ ਸੀਸੀਟੀਵੀ ਫੁਟੇਜ ਦੇ ਵਿੱਚ?
ਨਹੀਂ, ਇਹਨਾਂ ਨੇ ਜੇ ਪਹਿਲਾਂ ਗੇਟ ਦਾ ਲੌਕ ਤੋੜਿਆ, ਫਿਰ ਗੇਟ ਦੇ ਲੌਕ ਤੋੜਨ ਤੋਂ ਬਾਅਦ ਤੇ ਜਿਹੜਾ ਸੀਗਾ ਦੂਸਰਾ ਤੋੜਿਆ। ਉਹਨਾਂ ਨੂੰ ਪਤਾ ਸੀਗਾ ਇਹਨਾਂ ਨੂੰ ਵੀ ਇੱਥੇ ਇਹਨਾਂ ਦੇ ਪੈਸੇ ਆਮ ਜਿੱਦਾਂ ਆਪਾਂ EMPLOYEE ਜਿਹੜਾ ਪੁਰਾਣਾ ਸੀਗਾ, ਉਹਨੂੰ ਪਤਾ ਸੀਗਾ ਕਿ ਇਹਨਾਂ ਦੇ ਕਮਰੇ ਦੇ ਵਿੱਚ ਸੀਗਾ। ਸੋ ਇਸ ਕਰਕੇ ਪਹਿਲਾ ਗੇਟ ਜਿੱਦਾਂ ਆਮ ਫੈਕਟਰੀ ਦਾ ਹੁੰਦਾ ਹੈ, ਉਹ ਤੋੜਿਆ ਗੇਟ, ਫਿਰ ਅੱਗੇ ਤੋੜਿਆ।
ਸਰ ਇਹ
ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਦਾ ਹਿੱਸਾ ਹੈ, ਚਲੋ ਅਸੀਂ ਪੁੱਛਣਾ ਚਾਹੁੰਦੇ, ਲੇਕਿਨ ਇਹਨਾਂ ਦੇ ਵਿੱਚ ਡਿਊਰਿੰਗ ਕਿੰਨੀ ਦੇਰ ਗੱਲਬਾਤ ਹੋਈ?
ਦੇਖੋ, ਇਹ ਸਾਰੀਆਂ ਇੱਕ ਆਪਰੇਸ਼ਨਲ ਡਿਟੇਲਸ ਹੁੰਦੀਆਂ ਨੇ, ਮੈਂ ਤੁਹਾਨੂੰ ਸ਼ੇਅਰ ਨਹੀਂ ਕਰ ਪਾਵਾਂਗਾ।
ਸਰ ਇਹ ਪੜ੍ਹੇ ਲਿਖੇ ਕਿੰਨੇ ਕੁ?
ਇਹ ਪ- ਪਤਾ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਜੀ।
ਲੇਕਿਨ ਸਰ, ਇੱਕ ਛੋਟਾ ਸਵਾਲ ਹੈ ਪੱਤਰਕਾਰ ਭਾਈ ਦਾ ਸਾਡੇ ਦਾ, ਸਾਡਾ ਮੋਟਰਸਾਈਕਲ ਪੱਤਰਕਾਰ ਦਾ ਕਦੋਂ ਤੱਕ ਮਿਲ ਸਕਦਾ?
ਦੇਖੋ, ਹਮੇਸ਼ਾ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਆ, ਉਹਨੂੰ ਡਿਟੈਕਟ ਕਰਨ ਦੇ ਵਿੱਚ ਟਾਈਮ ਤਾਂ ਥੋੜ੍ਹਾ ਲੱਗਦਾ ਆ, ਬਟ ਮੈਂ ਤੁਹਾਨੂੰ ਉਮੀਦ ਦਵਾਉਂਦਾ ਕਿ ਬਹੁਤ ਜਲਦੀ ਜਿਹੜਾ ਹੈਗਾ ਕਰ ਲਿਆ ਜਾਏਗਾ। ਉਹਦੇ ਵਿੱਚ ਅਸੀਂ ਕਾਫੀ ਸੀ ਸੀ ਟੀ ਵੀ ਫੁਟੇਜ ਜਿਹੜੀ ਹੈਗੀ ਹੈ ਉਹ ਫੋਲੋ ਕਰ ਲਈ ਹੈ ਔਰ ਮੈਨੂੰ ਉਮੀਦ ਹੈ ਕਿ ਅਗਲੀ ਪ੍ਰੈਸ ਕਾਨਫਰੰਸ ਤੱਕ ਦਾ ਮੈਂ ਲੱਭ ਦਾਂਗਾ।
ਲੇਕਿਨ ਸਰ, ਇੰਨੇ ਹੌਸਲੇ ਬੁਲੰਦ ਹੈ ਥਾਣੇ ਦੇ ਬਾਹਰੋਂ। ਚਲੋ
ਦੇਖੋ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਹਰ ਜਗ੍ਹਾ ਪੁਲਿਸ ਦੇ ਰਿਸੋਰਸ ਲਿਮਟਿਡ ਹੁੰਦੇ ਨੇ, ਸਾਰੀਆਂ ਚੀਜ਼ਾਂ ਲਿਮਟਿਡ ਹੁੰਦੀਆਂ ਨੇ।
ਜੀ
ਹਰ ਜਗ੍ਹਾ ਕਿਤੇ ਵੀ ਜਿਹੜਾ ਹੈਗਾ ਕੋਈ ਵੀ ਹਾਦਸਾ ਕਿਤੇ ਵੀ ਹੋ ਸਕਦਾ, ਸੋ ਚੋਰੀ ਵੀ ਕਿਤੇ ਜਿਹੜੀ ਹੈਗੀ ਆ ਉਹ ਕਰ ਸਕਦੇ ਆ।
ਜੀ ਬਿਲਕੁਲ
ਹੁਣ ਜਦੋਂ ਫੜਿਆ ਜਾਏਗਾ ਉਦੋਂ ਪਤਾ ਕੀਤਾ ਜਾਏਗਾ ਵੀ ਉਹਦੀ ਮਨਸ਼ਾ ਕੀ ਸੀ ਜਾਂ ਕਿਸ ਤਰੀਕੇ ਨਾਲ।
ਬਿਲਕੁਲ
ਸਰ, ਥਾਣੇ ਦੇ ਬਾਹਰ ਇਹੋ ਜਿਹੀ ਘਟਨਾ ਹੋਣੀ, ਕਿਤੇ ਨਾ ਕਿਤੇ ਆਮ ਜਨਤਾ ਦੇ ਵਿੱਚ ਡਰ ਦਾ ਮਾਹੌਲ ਹੈ। ਉਹ ਵੀ ਥਾਣੇ ਆਉਣ ਤੋਂ ਪਹਿਲਾਂ ਸੋਚਣੀ ਉੱਥੇ ਬਾਈਕ ਵਹੀਕਲ ਆਪਣਾ ਲਗਾਈਏ ਨਾ ਲਾਈਏ।
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ। ਜਿੰਨੇ ਕਿ ਜਿੰਨੀ ਕੁ ਹੁੰਦੀ ਹੈ ਰਿਕਵਰੀ, ਜਦੋਂ ਚੋਰੀ ਹੁੰਦੀ ਹੈ ਤਾਂ ਰਿਕਵਰੀ ਵੀ ਹੁੰਦੀ ਹੈ। ਦੇਖੋ, ਤੁਹਾਡੇ ਸਾਹਮਣੇ ਕੇਸ ਹੋਇਆ, ਵਾਰਦਾਤ ਹੁੰਦੀ ਹੈ, ਜਦੋਂ ਦੀ ਸ੍ਰਿਸ਼ਟੀ ਬਣੀ ਹੈ ਕ੍ਰਾਈਮ ਵੀ ਉਦੋਂ ਦੀ ਹੁੰਦੀ ਹੈ, ਡਿਟੈਕਸ਼ਨ ਵੀ ਉਦੋਂ ਹੁੰਦੀ ਹੈ। ਪੁਲਿਸ ਦੇ ਕੰਮ ਹੀ ਦੋ ਹੈ, ਡਿਟੈਕਸ਼ਨ ਐਂਡ ਪ੍ਰੀਵੈਂਸ਼ਨ। ਜੇ ਪ੍ਰੀਵੈਂਸ਼ਨ ਨਹੀਂ ਕਰ ਸਕਦੇ, ਡਿਟੈਕਟ ਕਰ ਲਓ। ਹੁਣ ਤੁਹਾਡੇ ਸਾਹਮਣੇ ਕੇਸ ਦਰਜ ਕੀਤਾ ਆ ਤਾਂ ਕੇਸ ਹੀ ਉਹੀ ਆ। ਜ਼ਰੂਰ ਤੁਹਾਡਾ ਕੇਸ ਵੀ ਤੁਹਾਡਾ ਸੋਲਵ ਕਰਕੇ ਚੰਗੀ ਤਰ੍ਹਾਂ ਕਰਕੇ ਤੁਹਾਨੂੰ ਜਲਦੀ ਦਵਾਂਗੇ ਇੱਕ ਦੋ
thank you. ਮਤਲਬ ਕਈ ਇਹਦੇ 'ਚ ਹੋਰ ਵੀ ਸੋਰਸ ਲਗਾ ਕੇ ਅ, ਪਤਾ ਲੱਗ ਸਕਦਾ ਕਿ ਹੋਰ ਕਿੱਥੇ ਕਿੱਥੇ ਉਹਨੇ ਬ੍ਰੇਕ ਕੀਤੇ ਹੈ, ਮੋਟਰਸਾਈਕਲ ਤੋੜੇ ਨੇ ਜਾਂ ਲੈ ਕੇ ਗਏ ਨੇ।
ਜ਼ਰੂਰ ਜਦੋਂ ਇਹ ਫੜ ਕੇ ਜ਼ਰੂਰ ਤੁਹਾਨੂੰ ਜ਼ਰੂਰ
Thank you.
ਮੈਂ ਛੋੜਦਾ ਤਾਂ ਮੇਰੇ ਵੀ ਆ, ਉਹਨੂੰ ਤਾਂ ਕਰ ਰਿਹਾ ਇੰਨਾ ਪਿੱਛੇ ਦੂਸਰਾ ਉਹ।
ਕਰ ਲੈ ਗੋਪਾਲ ਅੱਗੇ।
ਕੀਤੀ ਸੀਗੀ ਤਿੰਨ ਸੱਤ ਨੂੰ। ਇਹਦੇ ਵਿੱਚ ਅਸੀਂ ਦੋ ਦੇਸੀ ਕੱਟੇ ਤਿੰਨ ਸੌ ਪੰਦਰਾਂ ਬੋਰ ਤੇ ਦੋ ਜਿੰਦਾ ਕਾਰਤੂਸ ਜਿਹੜੇ ਆ ਤਿੰਨ ਸੌ ਪੰਦਰਾਂ ਬੋਰ ਤੇ ਜਿਹੜੇ ਹੈਗੇ ਆ ਆਕਾਸ਼ ਕੋਹਲੀ ਤੋਂ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਗਏ ਨੇ, ਜਿਹੜਾ ਕਿ ਗਲੀ ਨੰਬਰ ਇੱਕ ਗੌਤਮ ਕਲੋਨੀ ਦਾ ਰਹਿਣ ਵਾਲਾ ਹੈਗਾ, ਜਗੀਰਪੁਰ ਰੋਡ ਲੁਧਿਆਣੇ ਦਾ ਰਹਿਣ ਵਾਲਾ। ਔਰ ਇਹਦੇ ਉੱਤੇ ਆਲਰੇਡੀ ਇੱਕ ਪਹਿਲਾ ਮੁਕੱਦਮਾ ਜਿਹੜਾ ਸੀ ਇੱਕ ਸੌ ਛਪੰਜਾ ਨੰਬਰ ਜਿਹੜਾ ਸੀਗਾ ਤਿੰਨ ਸੌ ਤੇਈ ਚੌਵੀ ਲੜਾਈ ਝਗੜੇ ਦਾ ਪਹਿਲਾਂ ਹੀ ਥਾਣਾ ਟਿੱਬੇ ਦੇ ਵਿੱਚ ਜਿਹੜਾ ਸੀਗਾ ਉਹ ਦਰਜ ਸੀਗਾ। ਔਰ ਇਹ ਜਿਹੜੀ ਰਿਕਵਰੀ ਹੈਗੀ ਹੈ ਸਾਡੇ ਐਸ ਐਚ ਓ ਟਿੱਬਾ ਨੇ ਜਿਹੜੀ ਹੈਗੀ ਹੈ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸ ਤੇ ਕੀਤੀ।
ਸਰ, ਇਹ ਕਿੱਥੋਂ ਲੈ ਕੇ ਆਇਆ ਸੀਗਾ, ਕਿਸ ਪਰਪਸ ਲਈ ਲੈ ਕੇ ਆਇਆ?
ਇਹ ਕੱਲ੍ਹ ਹੀ ਹਜੇ ਜਿਹੜਾ ਹੈਗਾ ਦੋਸ਼ੀ ਜਿਹੜਾ ਹੈਗਾ ਫੜਿਆ ਗਿਆ। ਪੁੱਛਗਿੱਛ ਦੌਰਾਨ ਜਿਹੜਾ ਹੁਣ ਤੱਕ ਇਹਨਾਂ ਦਾ ਜਿਹੜਾ ਲਿੰਕ ਪਿੱਛੋਂ ਜਿਹੜਾ ਹੈਗਾ ਯੂਪੀ ਤੋਂ ਆਇਆ ਹੈਗਾ, ਯੂਪੀ ਤੋਂ ਲੈ ਕੇ ਆਇਆ। ਬਾਕੀ ਇਹਦਾ ਰਿਮਾਂਡ ਲੈ ਕੇ ਅੱਜ ਜਿਹੜਾ ਹੈਗਾ ਆ, ਕਿਉਂਕਿ ਕੱਲ੍ਹ ਹੀ ਫੜਿਆ ਹੈਗਾ, ਬਰੀਕੀ ਨਾਲ ਪੁੱਛਗਿੱਛ ਕਰਕੇ ਹੋਰ ਜਾਣਕਾਰੀ ਕਰ ਲੈਂਦਾ।
ਰਹਿਣ ਵਾਲਾ ਕਿੱਥੇ ਦਾ ਸਰ?
ਇਹ ਆਪਣੇ ਲੁਧਿਆਣੇ ਦਾ, ਲੁਧਿਆਣੇ ਦਾ ਇਹ ਜਿਹੜਾ ਹੈਗਾ ਗੌਤਮ ਕਲੋਨੀ ਦਾ।
ਕੰਮ ਕਾਰ ਕੀ ਕਰਦਾ ਉਹਦਾ?
ਇਹ ਵਿਹਲਾ ਹੀ ਹੈਗਾ ਜੀ, ਪੜ੍ਹਾਈ ਪੜੂਈ ਇਹਨੇ ਕੀਤੀ ਹੋਈ ਹੈ ਤੇ ਉਸ ਤੋਂ ਬਾਅਦ ਵਿਹਲਾ ਹੀ ਹੈ।
ਇਹਦੇ ਨਾਲ ਕੋਈ ਸਾਥੀ ਦਾ ਹੋਰ ਕੋਈ ਪਤਾ ਲੱਗੇ?
ਫਿਲਹਾਲ ਜਿਹੜਾ ਹੈਗਾ ਇਹ ਇਹ ਹੈਗਾ ਹੁਣੇ ਜੀ ਇਹਦਾ ਰਿਮਾਂਡ ਲੈ ਕੇ ਫਿਰ ਅੱਗੇ ਵਧਦਾ।
ਮੁਕੱਦਮਾ ਕੀ ਦਰਜ ਕੀਤਾ ਗਿਆ?
ਆਰਮਜ਼ ਐਕਟ ਦੇ ਥੱਲੇ ਜੀ, ਆਰਮਜ਼ ਐਕਟ ਦੇ ਨਹੀਂ, arms arms
I P I I I P
arms act.
Act ਜਿਹੜੇ ਹੁੰਦੇ ਆਈ ਪੀ ਸੀ ਹੈਗੇ, ਇੰਡੀਅਨ ਪੀਨਲ ਕੋਡ, ਉਹਦੀ ਜਗ੍ਹਾ ਬੀ
ਪੱਚੀ ਪੱਚੀ
ਕੀ ਹੁਣ ਬੀ ਐਨ ਐਸ ਹੋ ਗਿਆ ਨਾ?
ਐਨ ਐਸ ਆ ਗਿਆ ਹੈ, ਤੇ ਜਿਹੜਾ special local and special law ਹੁੰਦੇ ਆਰਮਜ਼ ਐਕਟ, ਉਹਦੇ ਥੱਲੇ ਹੈਗਾ।
ਪੱਚੀ ਸਤਾਈ ਚੱਲਦਾ।
ਠੀਕ ਹੈ। ਤੇ ਇਹ ਜਦੋਂ ਲੈ ਕੇ ਆ ਰਿਹਾ ਸੀਗਾ ਕਿ ਕਿਹਦੇ ਕੋਲ ਕਿਹੜਾ ਵਹੀਕਲ ਸੀਗਾ ਸਰ?
ਨਹੀਂ, ਇਹ ਨਹੀਂ ਹੈਗਾ। ਇਹ ਜਦੋਂ ਸੀਕ੍ਰੇਟ ਇਨਫੋਰਮੇਸ਼ਨ ਤੇ ਜਿਹੜਾ ਸੀਗਾ, ਉਹਦੇ ਉੱਤੇ ਇਹਨੂੰ ਰੋਕ ਕੇ ਦੀ ਜਿਹੜਾ ਪੁੱਛਗਿੱਛ ਕਰਕੇ ਤੋਂ ਕਵੇ।
ਪੈਦਲ ਹੀ ਸੀ।
ਇਹਦੀ ਮਨਸ਼ਾ ਕੀ ਸੀ ਇਹ ਲਿਆ ਕੇ?
ਦੇਖੋ, ਮਨਸ਼ਾ ਤੇ ਦੀ ਕੋਈ ਨਾ ਕੋਈ ਕ੍ਰਾਈਮ ਕਰਨ ਦੀ ਹੋਏਗੀ, ਕਿਉਂਕਿ ਆਲਰੇਡੀ ਪਹਿਲਾਂ ਦਰਜ ਹੈਗਾ। ਹੁਣ ਇਹ ਕਹਿ ਰਿਹਾ ਕਿ ਮੈਂ ਜਿਹੜਾ ਹੈਗਾ ਆਪਣੇ ਸੇਫਟੀ ਲਈ ਲਿਆ ਸੀਗਾ, ਬਟ ਇਹ ਮੰਨਣਯੋਗ ਨਹੀਂ ਹੈਗੀ ਗੱਲ, ਕਿਉਂਕਿ ਤੁਹਾਨੂੰ ਪਤਾ ਅਕਸਰ ਜਿਹੜਾ ਹੈਗਾ ਇਹੋ ਜਿਹੇ ਕਰੇ- ਜਿਹੜੇ ਵੈਪਨਸ ਹੁੰਦੇ ਆ, ਕਿਤੇ ਨਾ ਕਿਤੇ ਰੋਜ਼ਮੱਰਾ ਹੀ ਕ੍ਰਾਈਮ ਦੇ ਵਿੱਚ ਵਰਤੇ ਜਾਂਦੇ ਨੇ। ਸੋ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਇਹ ਕਿਸੇ ਨਾ ਕਿਸੇ ਵਾਰਦਾਤ 'ਚ ਵਰਤੇ ਹੋਣਗੇ ਜਾਂ ਵਰਤੇ ਜਾਣੇ ਸੀਗੇ। ਕਿਉਂਕਿ ਆਹ ਦੋ ਕੱਟੇ ਗਏ।
ਕਿੰਨੇ ਦੋ ਦੋਨੋਂ ਕੱਟੇ ਬਰਾਮਦ ਤੇ ਰੌਂਦ ਕਿੰਨੇ ਸਰ?
ਇਹਦੇ ਕੋਲ ਹੋਏ ਆ ਦੋ ਰੌਂਦ ਜੀ ਜਿਹੜੇ ਹੈਗੇ ਤਿੰਨ ਸੌ ਦੋ ਜਿੰਦੇ।
ਦੋ ਜ਼ਿੰਦਾ ਰੌਂਦ।
ਚੈੱਕ ਕਰਾਇਆ
ਇਹਦੇ ਪਿੱਛੇ ਕੋਈ ਹੋਰ ਵੀ ਹੈ ਜਾਂ ਬੰਦਾ ਇਕੱਲਾ ਹੀ ਹੈ?
ਹਾਂਜੀ, ਮੈਂ ਉਹੀ ਬੇਨਤੀ ਤੁਹਾਨੂੰ ਕਰ ਰਿਹਾ ਨਾ ਜੀ, ਹਜੇ ਇਹਦਾ ਰਿਮਾਂਡ ਲੈ ਕੇ ਪੁੱਛ।
ਇਕੱਲਾ ਹੀ ਬੰਦਾ?
ਚੈੱਕ ਕੀਤਾ ਗਿਆ ਸਰ, ਕਿੰਨੇ ਕੁ ਫਾਇਰ ਹੋ ਪਾਏ ਹਜੇ ਤੱਕ?
ਦੇਖੋ, ਇਹ ਜਿਹੜੀ ਚੀਜ਼ ਜਿਹੜੀ ਹੈਗੀ ਹੈ, ਅਹ, ਜਿਹੜੀ ਫੋਰੈਂਸਿਕ ਜਿਹੜਾ ਹੈਗਾ ਆਪਣਾ ਬਲਾਸਟਿਕ ਐਕਸਪਰਟ, ਉਹੀ ਦੱਸ ਸਕਦਾ ਕਿ ਇਹਦੇ ਵਿੱਚ ਉਹ ਕੇਸ ਦੇ ਡਿਊਰਿੰਗ ਇਨਵੈਸਟੀਗੇਸ਼ਨ ਹੀ ਵੇਖਿਆ।
ਜੀ ਬਿਲਕੁਲ।
Thank you.